ਹੈਲੋ ਜੀ, ਈਸ਼ਵਰ ਭਜਨ ਕੀ ਜੈ ਜੀ। BEPUNJABIFOOD channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇੱਥੇ ਫੇਣੀਆਂ ਬਣਾਵਾਂਗੇ ਜੀ। ਸੋ ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਵੱਡਾ ਚਮਚ ਦੇਸੀ ਘਿਓ ਲਿਆ ਹੈ ਜੀ। ਸੋ ਇਸ ਘਿਓ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਾਂਗੇ ਤੇ ਉਸ ਤੋਂ ਬਾਅਦ ਵਿੱਚ ਆਪਾਂ ਜੋ ਇੱਕ ਕੌਲੀ ਫੇਣੀਆਂ ਦੀ ਲਈ ਹੈ ਜੀ, ਉਹ ਆਪਾਂ ਇਸ ਘਿਓ ਦੇ ਵਿੱਚ ਪਾ ਦੇਵਾਂਗੇ ਜੀ। ਸੋ ਇਹ ਫੇਣੀਆਂ ਪਾਉਣ ਤੋਂ ਬਾਅਦ ਵਿੱਚ ਹਲਕਾ ਹਲਕਾ ਆਪਾਂ ਚਮਚੇ ਦੇ ਨਾਲ ਇਹਨਾਂ ਫੇਣੀਆਂ ਨੂੰ ਛੇੜਾ ਦਿੰਦੇ ਰਵਾਂਗੇ। ਸੋ ਬਹੁਤਾ ਜ਼ਿਆਦਾ ਨਹੀਂ ਫੇਣੀਆਂ ਨੂੰ ਛੇੜਾ ਦੇਣਾ, ਕਿਉਂਕਿ ਇਹ ਫਿਰ ਘੁਲ ਜਾਣਗੀਆਂ ਜੀ, ਚੰਗੀਆਂ ਨਹੀਂ ਲੱਗਣਗੀਆਂ। ਵੈਸੇ ਇਹ ਫੇਣੀਆਂ ਘਰ ਵਿੱਚ ਬਣਾ ਕੇ ਖਾਓ ਤੇ ਬਹੁਤ ਟੇਸਟੀ ਲੱਗਦੀਆਂ ਹੈ ਤੇ ਬਹੁਤ ਜਲਦ ਬਣ ਵੀ ਜਾਂਦੀਆਂ ਹੈ। ਸੋ ਹੁਣ ਆਪਾਂ ਇਹਨਾਂ ਫੇਣੀਆਂ ਨੂੰ ਹਲਕਾ ਜਿਹਾ ਬਰਾਊਨ ਕਰਨਾ ਹੈ। ਸੋ ਇਸੇ ਤਰ੍ਹਾਂ ਥੋੜ੍ਹਾ ਜਿਹਾ ਹੋਰ ਸੇਕ ਲਗਾਉਂਦੇ ਜਾਵਾਂਗੇ। ਸੋ ਫੇਣੀਆਂ ਕਦੇ ਵੀ ਕਦੋਂ ਵੀ ਬਣਾ ਕੇ ਤੁਸੀਂ ਖਾ ਸਕਦੇ ਹੋ। ਸੋ ਬਹੁਤ ਜਲਦ ਬਣਨ ਵਾਲੀ ਇਹ ਰੈਸਪੀ ਹੈ ਜੀ। ਖੁਦ ਬਣਾਓ ਤੇ ਆਪਣੇ ਬੱਚਿਆਂ ਨੂੰ ਵੀ ਖਿਲਾਓ। ਸੋ ਬੜੀਆਂ ਹੀ ਸਵਾਦ ਲੱਗਦੀਆਂ ਹੈ, ਕਿਉਂਕਿ ਇਕੱਲੇ ਦੁੱਧ ਵਿੱਚ ਹੀ ਬਣਨੀਆਂ ਹੁੰਦੀਆਂ ਹੈ ਜੀ। ਇਹਨਾਂ ਦੇ ਵਿੱਚ ਆਪਾਂ ਪਾਣੀ ਨਹੀਂ ਪਾਵਾਂਗੇ। ਸੋ ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹਲਕੀਆਂ ਬਰਾਊਨ ਸੇਵੀਆਂ ਹੋ ਗਈਆਂ ਸੀ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਦੁੱਧ ਪਾ ਦਿੱਤਾ ਹੈ ਜੀ। ਸੋ ਹੁਣ ਆਪਾਂ ਹਲਕਾ ਜਿਹਾ ਇਹਨਾਂ ਨੂੰ ਲਹਾਵਾਂਗੇ ਤਾਂ ਕਿ ਫੇਣੀਆਂ ਦੁੱਧ ਵਿੱਚ ਮਿਕਸ ਹੋ ਸਕਣ ਤੇ ਇੱਕ ਉਬਾਲ ਆਉਣ 'ਤੇ ਹੀ ਇਹ ਫੇਣੀਆਂ ਬਣ ਕੇ ਤਿਆਰ ਹੋ ਜਾਂਦੀਆਂ ਹੈ ਜੀ ਇਸ ਤਰੀਕੇ ਦੇ ਨਾਲ। ਸੋ ਜਦ ਤੱਕ ਉਬਾਲ ਆਉਂਦਾ ਹੈ ਜੀ, ਆਪਾਂ ਵੇਟ ਕਰਾਂਗੇ, ਫਿਰ ਇਹਦੇ ਨਾਲ ਹੀ ਆਪਾਂ ਖੰਡ ਪਾ ਦੇਵਾਂਗੇ ਜੀ। ਸੋ ਜਿੰਨਾ ਕੁ ਮਿੱਠਾ ਤੁਹਾਨੂੰ ਪਸੰਦ ਹੈ ਜੀ, ਉਸ ਹਿਸਾਬ ਦੇ ਨਾਲ ਤੁਸੀਂ ਫੇਣੀਆਂ ਦੇ ਵਿੱਚ ਮਿੱਠਾ ਪਾ ਸਕਦੇ ਆ ਜੀ। ਸੋ ਹੁਣ ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਫੇਣੀਆਂ ਬਣ ਚੱਲੀਆਂ ਹੈ ਜੀ, ਬਸ ਥੋੜ੍ਹਾ ਜਿਹਾ ਸਮਾਂ ਔਰ ਲੱਗੇਗਾ, ਥੋੜ੍ਹਾ ਜਿਹਾ ਹੋਰ ਸੇਕ ਲਗਾਉਣਾ ਬਾਕੀ ਹੈ ਵੀ। ਸੋ ਬਾਕੀ ਜੇਕਰ ਕੋਈ ਡਰਾਈ ਫਰੂਟ ਘਰ ਵਿੱਚ ਪਏ ਹੈ ਤਾਂ ਉਹ ਕਰਸ਼ ਕਰਕੇ ਤੁਸੀਂ ਫੇਣੀਆਂ ਵਿੱਚ ਪਾ ਸਕਦੇ ਆ, ਨਹੀਂ ਵੀ ਹੈ ਤਾਂ ਵੀ ਕੋਈ ਗੱਲ ਨਹੀਂ। ਸੋ ਫੇਣੀਆਂ ਇੱਦਾਂ ਹੀ ਬਹੁਤ ਸਵਾਦ ਲੱਗਦੀਆਂ, ਕਿਉਂਕਿ ਦੁੱਧ ਦੇ ਵਿੱਚ ਹੀ ਬਣੀਆਂ ਹੁੰਦੀਆਂ ਆ ਜੀ। ਹੁਣ ਉਬਾਲ ਆ ਚੁੱਕਾ ਹੈ ਜੀ। ਸੋ ਫੇਣੀਆਂ ਬਣ ਗਈਆਂ ਹੈ। ਹੁਣ ਆਪਾਂ ਇਹਨਾਂ ਨੂੰ ਕੌਲੀਆਂ ਦੇ ਵਿੱਚ ਪਾ ਲਵਾਂਗੇ ਜੀ। ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਜੀ। ਸੋ ਇੱਕ ਲਾਈਕ ਪਲੀਜ਼ ਜ਼ਰੂਰ ਕਰਨਾ ਜੀ। ਸੋ ਦੇਖੋ ਕਿੰਨੀਆਂ ਵਧੀਆ ਬਣ ਕੇ ਫੇਣੀਆਂ ਤਿਆਰ ਹੋਈਆਂ ਜੀ। ਇਸ ਤਰੀਕੇ ਨਾਲ ਬਣਾ ਕੇ ਖਾਓ ਜੀ। ਬਾਕੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।